ਦਾ ਦਿਨ ਹੈ ਜੀ। ਕੋਈ ਨਵਾਂ ਸਾਲ ਪਾਰਟੀਆਂ ਦੇ ਵਿੱਚ ਜਾ ਕੇ ਮਨਾਉਂਦਾ ਹੈ, ਯਾਰਾਂ ਦੋਸਤਾਂ ਦੇ ਨਾਲ ਮਨਾਉਂਦਾ ਹੈ, ਕਲੱਬਾਂ ਦੇ ਵਿੱਚ ਜਾ ਕੇ ਮਨਾਉਂਦੇ ਨਵਾਂ ਸਾਲ, ਤੇ ਕੋਈ ਦੁਨਿਆਵੀ ਕਲਾਕਾਰ ਸੁਣ ਕੇ ਜਿਹੜਾ ਨਵਾਂ ਸਾਲ ਮਨਾਉਂਦੇ ਹੈ। ਪਰ ਮੁੱਲਾਂਪੁਰ ਗਰੀਬਦਾਸ ਦੀ ਸੰਗਤ ਦੇ ਵੱਲੋਂ ਸਾਲਾਨਾ ਜਿਹੜਾ ਮਾਤਾ ਦੀ ਹਜ਼ੂਰੀ ਦੇ ਵਿੱਚ, ਮਾਂ ਦੇ ਦਰਬਾਰ ਦੇ ਵਿੱਚ ਜਿਹੜਾ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ। ਸੋ
ਨਵੇਂ ਸਾਲ ਦੀਆਂ ਘੜੀਆਂ ਦਾਤੀਏ, ਨਵੇਂ ਸਾਲ ਦੀਆਂ ਘੜੀਆਂ, ਨਵੇਂ ਸਾਲ ਦੀਆਂ ਘੜੀਆਂ ਦਾਤੀਏ ਤੇਰੇ ਨਾਲ ਬਿਤਾਵਾਂਗੇ। ਤੂੰ ਸੁੱਖ ਰੱਖੀ ਸ਼ੇਰਾਂ ਵਾਲੀ, ਨਵੇਂ ਸਾਲ ਨੂੰ ਜਗਨ ਰਚਾਵਾਂਗੇ। ਤੂੰ ਮਿਹਰ ਕਰੀ ਮੇਰਾ ਵਾਲੀ, ਹਰ ਸਾਲ ਹੀ ਜਗਨ ਰਚਾਵਾਂਗੇ। ਓਹੋ।
ਸਾਲ ਮਨਾਉਣ ਵਾਸਤੇ ਕੋਈ ਕਿਤੇ ਜਾ ਰਿਹਾ, ਕੋਈ ਮਨਾਲੀ ਜਾ ਰਿਹਾ, ਕੋਈ ਸ਼ਿਮਲਿਆਂ 'ਚ ਜਾ ਰਿਹਾ, ਕਿਤੇ ਸ਼ਰਾਬਾਂ ਚੱਲ ਰਹੀਆਂ ਨੇ। ਆ ਨਵਾਂ ਸਾਲ ਇਹ ਆਪਣਾ ਤਾਂ ਬੇੜਾ ਪਾਰ ਕਰ ਰਹੇ ਨੇ ਹਰ।
ਸਾਡੀ ਕੰਪਨੀ ਦੇ ਵਿੱਚ ਕਾਫੀ ਪੰਜਾਬੀ ਸੌਂਗਸ ਆ ਰਹੇ ਨੇ, ਕਾਫੀ ਭੇਟਾਂ ਆ ਰਹੀਆਂ ਨੇ, ਜਿੱਦਾਂ ਰਮਨ ਮੁੱਲਾਂਪੁਰ ਹੋ ਗਏ, ਠੀਕ ਹੈ। ਇਹ ਅੰਸ਼ ਲੜਕੀ ਹੈ, ਇਹਦੇ ਵੀ ਆਉਣ ਵਾਲੇ ਦੋ ਤੋਂ ਤਿੰਨ ਮਹੀਨੇ ਦੇ ਪੰਜ ਤੋਂ ਛੇ ਭੇਟਾਂ ਆਉਣ ਵਾਲੀਆਂ ਨੇ।
ਚਾਹੇ ਨਵਾਂ ਸਾਲ ਹੋਵੇ, ਜੋ ਵੀ ਹੋਵੇ, ਆਪਣੀ ਸ਼ੁਰੂਆਤ ਰੱਬ ਦੇ ਨਾਲ ਹੀ ਕਰਾਂਗੇ ਤਾਂ ਸਾਨੂੰ ਜ਼ਰੂਰ ਉਹਦੇ ਵਿੱਚ ਬਰਕਤ ਮਿਲੇਗੀ, ਜ਼ਰੂਰ ਤਰੱਕੀ ਮਿਲੇਗੀ।
ਤਾਂ।
ਸੋ।
ਵਧੀਆ ਲੱਗ ਰਿਹਾ ਜੀ। ਹਰ ਸਾਲ ਹੀ ਉੱਨੀ ਸਾਲਾਂ ਤੋਂ ਆਹ ਪ੍ਰੋਗਰਾਮ ਹੋ ਰਿਹਾ ਹੈ। ਬਹੁਤ ਹੀ ਅੱਛਾ ਜੀ, ਯੂਥ ਨੂੰ ਨਾਲ ਜੋੜਦੇ ਆ ਨਾਲੇ ਪੂਰੇ।
ਨਹੀਂ ਜੀ, ਇਹ ਮੇਰਾ ਪਹਿਲਾ ਪਰਫ ਪਹਿਲੀ ਪਰਫੋਰਮੈਂਸ ਹੈ ਜੋ ਕਿ ਮੈਨੂੰ O P C music devotional team ਵੱਲੋਂ ਮੌਕਾ ਦਿੱਤਾ ਜਾ ਰਿਹਾ।
ਨਵੇਂ ਸਾਲ ਦਾ ਦਿਨ ਹੈ ਜੀ। ਕੋਈ ਨਵਾਂ ਸਾਲ ਪਾਰਟੀਆਂ ਦੇ ਵਿੱਚ ਜਾ ਕੇ ਮਨਾਉਂਦਾ ਹੈ, ਯਾਰਾਂ ਦੋਸਤਾਂ ਦੇ ਨਾਲ ਮਨਾਉਂਦਾ ਹੈ, ਕਲੱਬਾਂ ਦੇ ਵਿੱਚ ਜਾ ਕੇ ਮਨਾਉਂਦੇ ਨਵਾਂ ਸਾਲ, ਤੇ ਕੋਈ ਦੁਨਿਆਵੀ ਕਲਾਕਾਰ ਸੁਣ ਕੇ ਜਿਹੜਾ ਨਵਾਂ ਸਾਲ ਮਨਾਉਂਦੇ ਹੈ। ਪਰ ਮੁੱਲਾਂਪੁਰ ਗਰੀਬਦਾਸ ਦੀ ਸੰਗਤ ਦੇ ਵੱਲੋਂ ਸਾਲਾਨਾ ਜਿਹੜਾ ਮਾਤਾ ਦੀ ਹਜ਼ੂਰੀ ਦੇ ਵਿੱਚ, ਮਾਂ ਦੇ ਦਰਬਾਰ ਦੇ ਵਿੱਚ ਜਿਹੜਾ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ। ਸੋ ਪ੍ਰਬੰਧਕ ਕਮੇਟੀ ਦੇ ਬਹੁਤ ਵਧੀਆ ਜਿਹੜੇ ਉਪਰਾਲੇ ਇਹਨਾਂ ਦੇ ਵੱਲੋਂ ਕੀਤੇ ਹੋਏ ਨੇ। ਸੋ ਨਵੇਂ ਨਵੇਂ ਕਲਾਕਾਰ ਵੀ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸੋ ਸਾਡੇ ਨਾਲ ਮੁੱਲਾਂਪੁਰ ਦੀ ਜਿਹੜੀ ਪੂਰੀ ਟੀਮ, ਜਿਨ੍ਹਾਂ ਦੇ ਵਿੱਚ ਸਿੰਗਰ ਵੀ ਹੈ, ਸੇਵਾਦਾਰ ਵੀ ਹੈ, ਬਜ਼ੁਰਗ, ਨੌਜਵਾਨ ਸਾਰੇ ਇੱਥੇ ਮੌਜੂਦ ਹੈ। ਸੋ ਗੱਲਬਾਤ ਵੀ ਕਰਦੇ ਹਾਂ। ਸੋ ਸਾਡੇ ਨਾਲ ਰਮਨ ਮੁੱਲਾਂਪੁਰੀ ਜੀ। ਰਮਨ ਜੀ, ਹਰ ਸਾਲ ਤੁਹਾਨੂੰ ਮੌਕਾ ਮਿਲਦਾ ਏ ਨਵੇਂ ਸਾਲ ਸੰਗਤ ਦੇ ਵਿੱਚ ਤੁਸੀਂ ਨਵਾਂ ਸਾਲ ਜਿਹੜਾ ਮਨਾਉਂਦੇ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ ਸ਼ੁਰੂਆਤ ਨੂੰ ਕਿ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਅ, ਸੰਗਤ ਦੇ ਵਿੱਚ, ਦਰਬਾਰ ਦੇ ਵਿੱਚ ਮਾਤਾ ਦੇ ਹੁੰਦੀ ਹੈ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਮਾਤਾ ਦੀ, ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ।
ਸੋ ਗੱਲ ਇਹ ਹੈ ਜੀ ਵੀ ਲੋਕ ਨਵਾਂ ਸਾਲ ਮਨਾਉਣ ਵਾਸਤੇ ਕੋਈ ਕਿਤੇ ਜਾ ਰਿਹਾ, ਕੋਈ ਮਨਾਲੀ ਜਾ ਰਿਹਾ, ਕੋਈ ਸ਼ਿਮਲਿਆਂ 'ਚ ਜਾ ਰਿਹਾ, ਕਿਤੇ ਸ਼ਰਾਬਾਂ ਚੱਲ ਰਹੀਆਂ ਨੇ। ਆ ਨਵਾਂ ਸਾਲ ਇਹ ਆਪਣਾ ਤਾਂ ਬੇੜਾ ਪਾਰ ਕਰ ਰਹੇ ਨੇ ਹਰ ਸਾਲ। ਅੱਜ ਉੱਨੀਵਾਂ ਵਿਸ਼ਾਲ ਜਾਗਰਣ ਮਨਾਇਆ ਜਾ ਰਿਹਾ, ਉੱਨੀ ਸਾਲ ਹੋ ਗਏ ਲਗਾਤਾਰ ਜਾਗਰਣ ਹੁੰਦੇ ਨੂੰ। ਸੋ ਮਾਤਾ ਰਾਣੀ ਦੀ ਕਿਰਪਾ ਹੈ, ਸਾ- ਸਾਡੇ ਨਗਰ ਤੇ ਮਾਂ ਜੈਂਤੀ ਦੇਵੀ ਦੀ ਕਿਰਪਾ ਹੈ, ਜਿਹਦੇ ਕਰਕੇ ਨਗਰ ਵਸਿਆ ਹੋਇਆ ਤੇ ਉਹਦੇ ਚਰਨਾਂ ਦੇ ਵਿੱਚ ਨਵੇਂ ਸਾਲ ਨੂੰ ਹਰ ਵਾਰ ਹਾਜ਼ਰੀਆਂ ਲੱਗਦੀਆਂ ਨੇ। ਸੋ ਮਿਹਰ ਰੱਖੇ ਇਸ ਨਗਰ ਖੇੜੇ ਨੂੰ ਮਾਤਾ ਰਾਣੀ, ਹਰ ਸਾਲ ਐਦਾਂ ਹੀ ਨਵਾਂ ਸਾਲ ਮਾਤਾ ਦੇ ਚਰਨਾਂ ਦੇ ਵਿੱਚ ਮਨਾਇਆ ਜਾਵੇ। ਜੈਕਾਰਾ ਜੈਂਤੀ ਦੇਵੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸੋ ਨਵੇਂ ਸਾਲ ਵਾਲੇ ਦਿਨ ਤੁਹਾਡੀ ਜਿਹੜੇ ਦੋ ਭੇਟਾਂ ਵੀ ਆਈ ਆਏ, ਉਹ ਵੀ ਤੁਹਾਡੇ ਤੋਂ ਸੁਣਾਂਗੇ, ਤੇ ਕਿਸ ਨੇ ਇਹ ਲਿਖਿਆ ਭੇਟਾ ਤੇ ਕਿਹੜੀ ਕੰਪਨੀ ਦੇ ਵਿੱਚ ਆਈ ਹੈ, ਉਹ ਵੀ ਦੱਸ ਦਿਓ।
ਲਿਖੀਆਂ ਮੈਂ ਖੁਦ ਹੀ ਨੇ ਜੀ, ਦੋਨੋਂ ਭੇਟਾਂ ਮੈਂ ਖੁਦ ਲਿਖੀਆਂ ਔਰ O P C ਸਾਡੇ ਰਵੀ ਵਸ਼ਿਸ਼ਟ, O P C production, music production ਔਰ ਰਵੀ ਵਸ਼ਿਸ਼ਟ ਜੀ, ਉਹਨਾਂ ਵੱਲੋਂ ਇਹ ਮਿਊਜ਼ਿਕ ਕੀਤਾ ਗਿਆ, ਰਿਲੀਜ਼ ਕੀਤਾ ਗਿਆ ਕੰਪਨੀ ਵੱਲੋਂ ਇਹ ਸਾਰਾ ਪ੍ਰੋਜੈਕਟ। ਇੱਕ ਮਾਤਾ ਦੀ ਭੇਟ ਆਈ ਹੈ, ਹੈਪੀ ਨਿਊ ਇਅਰ ਦਾਤੀਏ, ਤੇ ਦੂਜੀ ਇੱਕ ਬਾਬਾ ਜੀ ਦੀ ਹੈ, ਜੋਗੀ ਨਾਲ ਮੁਲਾਕਾਤ। ਹਾਂਜੀ।
ਚਲੋ ਆਪਾਂ ਮਾਤਾ ਦੀ ਜਿਹੜੀ ਭੇਟ ਤੇ ਸ਼ੁਰੂਆਤ ਕਰਦੇ ਆ, ਥੋੜੀ ਮਿੱਠੀ ਮਿੱਠੀ ਤਾੜੀ ਜ਼ਰੂਰ ਰੱਖਿਓ ਜੀ।
ਹਾਂ, ਨਵੇਂ ਸਾਲ ਦੀਆਂ ਘੜੀਆਂ ਦਾਤੀਏ, ਨਵੇਂ ਸਾਲ ਦੀਆਂ ਘੜੀਆਂ, ਨਵੇਂ ਸਾਲ ਦੀਆਂ ਘੜੀਆਂ ਦਾਤੀਏ ਤੇਰੇ ਨਾਲ ਬਿਤਾਵਾਂਗੇ। ਤੂੰ ਸੁੱਖ ਰੱਖੀ ਸ਼ੇਰਾਂ ਵਾਲੀ, ਨਵੇਂ ਸਾਲ ਨੂੰ ਜਗਨ ਰਚਾਵਾਂਗੇ। ਤੂੰ ਮਿਹਰ ਕਰੀ ਮੇਹਰਾਂ ਵਾਲੀ, ਹਰ ਸਾਲ ਹੀ ਜਗਨ ਰਚਾਵਾਂਗੇ। ਓਹੋ, ਸਾਈਕਲ ਉੱਤੇ ਬੈਠਿਆਂ ਨੂੰ ਤੂੰ ਵਿੱਚ ਜਹਾਜ਼ ਬਿਠਾ ਦਿੱਤਾ, ਨਾਮ ਤੇਰੇ ਦਾ ਜੈਕਾਰਾ ਅਸੀਂ ਵਿੱਚ ਕੈਨੇਡਾ ਲਾ ਦਿੱਤਾ। ਰਮਨ ਮੁੱਲਾਪੁਰ ਕਹਿੰਦਾ ਜਾਗਰਣ ਵਿੱਚ ਵਿਦੇਸ਼ਾਂ ਲਾਵਾਂਗੇ। ਤੂੰ ਸੁੱਖ ਰੱਖੀ ਜੈਂਤੀ ਦੇਵੀ, ਤੇਰੇ ਨਾਮ ਦਾ ਜਗਨ ਰਚਾਵਾਂਗੇ। ਤੂੰ ਮਿਹਰ ਕਰੀ ਮੇਹਰਾਂ ਵਾਲੀ, ਨਵੇਂ ਸਾਲ ਨੂੰ ਜਗਨ ਰਚਾਵਾਂਗੇ। ਓਹੋ।
ਸੋ ਬਹੁਤ ਵਧੀਆ ਭੇਟ ਹੈ ਜੀ, ਪਰਮਾਤਮਾ ਕਰੇ, ਮਾਤਾ ਰਾਣੀ ਕਰੇ, ਇਸੇ ਤਰ੍ਹਾਂ ਹੀ ਹਰ ਸਾਲ ਨਵੇਂ ਸਾਲ ਨੂੰ ਤੁਹਾਡੀ ਭੇਟਾ ਜਿਹੜੀ ਆ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਆਉਂਦੇ ਰਹੇ, ਇਸੇ ਤਰ੍ਹਾਂ ਪ੍ਰੋਗਰਾਮ ਕਰਦੇ ਰਹੋ। ਸੋ ਰਵੀ ਜੀ, ਤੁਸੀਂ ਹੋਰ ਵੀ ਨੌਜਵਾਨਾਂ ਨੂੰ ਜਿਹੜਾ ਅੱਗੇ ਲੈ ਕੇ ਆ ਰਹੇ ਹੈ, ਹੁਣ ਤੁਸੀਂ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਜਿਹੜੀ ਭੇਟਾ ਤੋਂ ਕੀਤੀ ਹੈ, ਤੇ ਹੋਰ ਕਿਹੜੇ ਕਿਹੜੇ ਪ੍ਰੋਜੈਕਟ ਹੈ ਤੇ ਜਿਹੜੇ ਤੁਸੀਂ ਲੈ ਕੇ ਆ ਰਹੇ ਹੋ?
ਸਾਡੀ ਕੰਪਨੀ ਦੇ ਵਿੱਚ ਕਾਫੀ ਪੰਜਾਬੀ ਸੌਂਗਸ ਆ ਰਹੇ ਨੇ, ਕਾਫੀ ਭੇਟਾਂ ਆ ਰਹੀਆਂ ਨੇ, ਜਿੱਦਾਂ ਰਮਨ ਮੁੱਲਾਪੁਰ ਹੋ ਗਏ, ਠੀਕ ਹੈ, ਇਹ ਅੰਸ਼ ਲੜਕੀ ਹੈ, ਇਹਦੇ ਵੀ ਆਉਣ ਵਾਲੇ ਦੋ ਤੋਂ ਤਿੰਨ ਮਹੀਨੇ ਦੇ ਪੰਜ ਤੋਂ ਛੇ ਭੇਟਾਂ ਆਉਣ ਵਾਲੀਆਂ ਨੇ। ਤਾਂ ਐਦਾਂ ਹੀ ਜੋ ਵੀ ਟੈਲੈਂਟ ਹੋਏਗਾ ਅਸੀਂ ਪ੍ਰਮੋਟ ਕਰਾਂਗੇ, ਜਿੰਨਾ ਹੋ ਸਕੇਗਾ ਵੱਧ ਤੋਂ ਵੱਧ ਉਹ ਕਰਾਂਗੇ।
ਕਿਹੜੀ ਕਿਹੜੇ ਟੀਮ ਦੇ ਜਿਹੜੇ ਮੈਂਬਰ ਜਿਹੜੇ ਤੁਹਾਡੇ ਨਾਲ ਕੰਮ ਕਰਦੇ?
ਸਾਡੇ ਮਿਊਜ਼ਿਕ ਡਾਇਰੈਕਟਰ ਨੇ ਜੇ ਫੋਰ ਜੱਗੀ, ਤਾਂ ਬਾਕੀ ਬੈਟਰ ਤੁਹਾਨੂੰ ਇਹ ਐਕਸਪਲੇਨ ਕਰ ਸਕਣਗੇ ਕਿ ਆਉਣ ਵਾਲੇ ਪ੍ਰੋਡਕਟਸ ਦੇ ਵਿੱਚ ਕੀ ਕੀ ਹੈ ਤੇ ਕਿੱਦਾਂ ਕਿੱਦਾਂ ਮਾਰਕੀਟ 'ਚ ਲੈ ਕੇ ਆਵਾਂਗੇ। ਕੁਝ ਪੰਜਾਬੀ ਸੌਂਗਸ ਨੇ, ਕੁਝ ਖਾਟੂ ਸ਼ਾਮ ਜੀ ਦੇ ਭੇਟਾਂ ਨੇ, ਕੁਝ ਮਾਤਾ ਦੀਆਂ ਭੇਟਾਂ ਨੇ, ਜੋ ਕਿ ਆਉਣ ਵਾਲੇ ਦੋ ਤੋਂ ਤਿੰਨ ਮਹੀਨੇ ਚ ਮਾਰਕੀਟ 'ਚ ਆਉਣਗੇ।
ਠੀਕ ਹੈ ਜੀ। ਸੋ ਸਾਡੇ ਨਾਲ ਪ੍ਰਵੀਨ ਪੰਮੀ ਜੀ ਵੀ ਹੈ। ਸੋ ਪੰਮੀ ਜੀ, ਇੱਧਰ ਆ ਜਾਓ। ਸੋ ਅੱਜ ਮੁੱਲਾਪੁਰ ਗਰੀਬਦਾਸ ਨਵਾਂ ਸਾਲ ਮਨਾਉਣ ਦੇ ਲਈ ਅੱਜ ਪਹੁੰਚੇ ਨੇ ਮਾਤਾ ਦੇ ਦਰਬਾਰ ਦੇ ਵਿੱਚ, ਕਿਸ ਤਰ੍ਹਾਂ ਲੱਗ ਰਿਹਾ ਹੈ?
ਜੀ ਜੀ। ਸਰ, ਬਹੁਤ ਵਧੀਆ ਲੱਗ ਰਿਹਾ। ਵੈਸੇ ਮਾਤਾ ਦੇ ਦਰਬਾਰ ਤੇ ਜਦ ਵੀ ਜਾਈਏ, ਕਿਤੇ ਵੀ ਜਾਈਏ ਤਾਂ ਚੰਗਾ ਹੀ ਲੱਗਦਾ। ਔਰ ਮੇਰੀ ਤਾਂ ਮੰਨਣ ਵਾਲੀ ਗੱਲ ਆ ਕਿ ਵੀ ਸਾਡੇ ਜਿੰਨੇ ਵੀ ਸਨਾਤਨੀ ਨੇ, ਜਿੰਨੇ ਵੀ ਆਪਾਂ ਆਪਣੇ ਧਰਮ ਨੂੰ ਮੰਨਦੇ ਆ, ਸਾਨੂੰ ਤਾਂ ਸਾਰਿਆਂ ਨੂੰ ਇੱਕ ਹੋ ਕਰਕੇ, ਇਕੱਠੇ ਹੋ ਕਰਕੇ ਆਪਣੇ ਚਾਹੇ ਨਵਾਂ ਸਾਲ ਹੋਵੇ, ਜੋ ਵੀ ਹੋਵੇ, ਆਪਣੀ ਸ਼ੁਰੂਆਤ ਰੱਬ ਦੇ ਨਾਲ ਹੀ ਕਰਾਂਗੇ ਤਾਂ ਸਾਨੂੰ ਜ਼ਰੂਰ ਉਹਦੇ ਵਿੱਚ ਬਰਕਤ ਮਿਲੇਗੀ, ਜ਼ਰੂਰ ਤਰੱਕੀ ਮਿਲੇਗੀ। ਸੋ ਮਾਤਾ ਰਾਣੀ ਸਾਰੇ ਮਿਹਰ ਭਰੇ ਹੱਥ ਰੱਖੇ। ਮੈਂ ਇਹਨਾਂ ਜਿੰਨੇ ਵੀ ਪ੍ਰਬੰਧਕ ਕਮੇਟੀ ਨੇ, ਜਿੰਨੇ ਵੀ ਵੀਰ ਇੱਥੇ ਨੇ, ਉਹਨਾਂ ਨੂੰ ਸਾਰਿਆਂ ਨੂੰ ਦਿਲੋਂ ਬਹੁਤ ਬਹੁਤ ਵਧਾਈ ਦੇਣਾ ਔਰ ਮਾਤਾ ਰਾਣੀ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਮਾਤਾ ਰਾਣੀ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇਸੇ ਤਰ੍ਹਾਂ ਇਹ ਆਪਣੇ ਧਰਮ ਦੇ ਨਾਲ ਜੁੜੇ ਰਹਿਣ, ਇਸੇ ਤਰ੍ਹਾਂ ਮਾਤਾ ਦੇ ਨਾਲ ਜੁੜੇ ਰਹਿਣ, ਇਸੇ ਤਰ੍ਹਾਂ ਆਪਣੇ ਆਪਣੇ ਪਿੰਡ ਦੀ ਉਹ ਕਰਦੇ ਰਹਿਣ, ਵਧਾਈ ਕਰਦੇ ਰਹਿਣ। ਮਾਤਾ ਰਾਣੀ ਇਸੇ ਤਰ੍ਹਾਂ ਦਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਹਰ ਹਰ ਸਾਲ।
ਵੱਲੋਂ ਕੀਤੀ ਗਈ ਹੈ।
ਦੇਖੋ, ਜਿਹੜਾ ਮਹਾਮਾਈ ਦਾ ਇਹਨਾਂ ਨੇ ਭਜਨ ਰਿਲੀਜ਼ ਕੀਤਾ, ਮੈਂ ਸੁਣਿਆ ਭਜਨ, ਬਹੁਤ ਅੱਛਾ ਲੱਗਿਆ ਜੀ ਮੈਨੂੰ ਭਜਨ। ਔਰ ਜਿਹੜਾ ਇਹਨਾਂ ਨੇ ਭਜਨ ਗਾਇਆ, ਦਿਲੋਂ ਗਾਇਆ ਔਰ ਬੜੀ ਅੱਛੀ ਉਹਦੀ ਕੰਪੋਜੀਸ਼ਨ ਹੈ ਔਰ ਬੜਾ ਚੰਗਾ ਲੱਗ ਰਿਹਾ ਕਿ ਵੀ ਅਗਰ ਜੇ ਤੁਸੀਂ ਇਹੋ ਜਿਹੇ ਭਜਨ ਮਾਤਾ ਦੇ ਨਾਮ ਤੇ, ਕਿਉਂਕਿ ਕਈ ਲੋਕ ਕਲੱਬ 'ਚ ਜਾਂਦੇ ਨੇ, ਕੋਈ ਪੱਬਾਂ 'ਚ ਜਾਂਦੇ ਨੇ, ਕੋਈ ਦਾਰੂ ਪੀ ਕੇ ਇੱਧਰ ਡਿੱਗ ਰਿਹਾ, ਕੋਈ ਇੱਧਰ ਡਿੱਗ ਰਿਹਾ, ਲੇਕਿਨ ਜਿਹੜੇ ਆ ਜਿਹੜੇ ਇਹਨਾਂ ਨੇ ਭਜਨ ਰਿਲੀਜ਼ ਕੀਤੇ ਨੇ, ਮਹਾਮਾਈ ਦੇ ਨਾਮ ਦੇ ਲੈ ਕੇ ਕੀਤੇ ਨੇ, ਮੈਂ ਤਾਂ ਕਹਿੰਦਾ ਨਾ ਕਿ ਹਰ ਬੰਦਿਆਂ ਨੂੰ ਗਾਣੇ ਚਾਹੀਦੇ ਨੇ, ਹਰ ਸ਼ੁਰੂਆਤ ਮਾਤਾ ਰਾਣੀ ਦੇ ਅੱਗੇ ਕਰਨਾ ਚਾਹੀਦਾ ਹੈ। ਔਰ ਬਹੁਤ ਵਧੀਆ ਲੱਗਿਆ, ਇਹਨਾਂ ਨੇ ਬਹੁਤ ਅੱਛੀ ਭੇਟ ਲਿਖੀ। ਸੋ ਮੈਂ ਮਾਤਾ ਰਾਣੀ ਚਾਹਾਂਗੇ ਮਾਤਾ ਰਾਣੀ ਇਹਨਾਂ ਨੂੰ ਹੋਰ ਚੜ੍ਹਦੀ ਕਲਾ 'ਚ ਰੱਖੇ।
ਬਹੁਤ ਹੀ ਵਧੀਆ ਲੱਗ ਰਿਹਾ ਜੀ। ਹਰ ਸਾਲ ਹੀ ਉੱਨੀ ਸਾਲਾਂ ਤੋਂ ਇਹ ਪ੍ਰੋਗਰਾਮ ਹੋ ਰਿਹਾ ਹੈ। ਬਹੁਤ ਹੀ ਅੱਛਾ ਹੀ ਯੂਥ ਨੂੰ ਨਾਲ ਜੋੜਦੇ ਆ। ਨਾਲੇ ਪੂਰੇ ਮੁੱਲਾਂਪੁਰ ਦੀ, ਮਤਲਬ ਇਹ ਜਿਹੜਾ ਜਗਰਾਤਾ ਹੈ, ਸਪੈਸ਼ਲੀ ਯੂਥ ਜਿਹੜੇ ਹੈ, ਅੱਜ ਕੱਲ੍ਹ ਦੇ ਨਵੇਂ ਬੱਚੇ ਸਾਰੇ ਰਲ ਕੇ ਕਰਾਉਂਦੇ ਆ, ਤਾਂ ਇਹਨਾਂ ਨੂੰ ਬਹੁਤ ਬਹੁਤ ਵਧਾਈ। ਬਹੁਤ ਹੀ ਅੱਛਾ ਹੈ ਜੀ, ਉੱਨੀ ਸਾਲ ਤੋਂ ਕਰ ਰਹੇ ਆ। ਹੋ ਹਾਲਾਂਕਿ ਕਿਸੇ ਹੋਰ ਪਾਰਟੀ ਕਰਨੇ ਕੀ ਵਜ੍ਹਾ ਤੇ ਅਸੀਂ ਜਗਰਾਤਾ ਕਰ ਰਹੇ ਹਾਂ, ਮਾਤਾ ਦਾ ਗੁਣਗਾਨ ਕਰ ਰਹੇ ਹਾਂ, ਆਪਣੇ ਜੀਵਨ ਨੂੰ ਸਫਲ ਬਣਾ ਰਹੇ ਹਾਂ।
ਦੇਖੋ, ਜਿਹੜਾ ਮਾਤਾ ਦੇ ਦਰਬਾਰ ਦੇ ਵਿੱਚ, ਸੋ ਇਹਨਾਂ ਦੇ ਵੱਲੋਂ ਜਿਹੜੇ ਪ੍ਰਬੰਧਕ ਕਮੇਟੀ ਦੇ ਵੱਲੋਂ ਬੜਾ ਉਪਰਾਲਾ ਹੈ। ਹਰ ਸਾਲ ਇਹਨਾਂ ਦੇ ਵੱਲੋਂ ਨੌਜਵਾਨਾਂ ਦੇ ਵੱਲੋਂ ਬੜਾ ਵਧੀਆ ਜਿਹੜਾ ਪ੍ਰਬੰਧ ਕੀਤਾ ਜਾਂਦਾ ਹੈ। ਉਹਨਾਂ ਦੇ ਪ੍ਰਬੰਧ ਨੂੰ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦਾ ਜਿਹੜਾ ਅਹ, ਇਹਨਾਂ ਦਾ ਕੰਮ ਲੱਗਦਾ?
ਬਹੁਤ ਹੀ ਵਧੀਆ ਕੰਮ ਹੈ ਜੀ ਇਹ। ਹਰ ਸਾਲ ਦੇਖੋ, ਉੱਨੀ ਸਾਲ ਤੋਂ ਕਰ ਰਹੇ ਹਾਂ ਤਾਂ ਸਮਝ ਲਓ ਹਰ ਸਾਲ ਨਈ ਯੂਥ ਤਾਂ ਜੁੜਦੀ ਹੀ ਜੁੜਦੀ ਹੈ, ਕੁਝ ਨਵੇਂ ਮੈਂਬਰ ਨਵੇਂ ਜੁੜਦੇ ਆ, ਤਾਂ ਉਸ ਤੋਂ ਮਤਲਬ ਇੰਪਰੂਵਮੈਂਟ ਤਾਂ ਹੋ ਹੀ ਰਹੀ ਹੈ ਸੁਸਾਇਟੀ ਦੀ। ਔਰ ਇੱਕ ਅੱਛਾ ਮੈਸੇਜ ਆਉਂਦਾ ਹੈ ਕਿ ਪਾਰਟੀ ਔਰ ਦਾਰੂ ਤੋਂ ਦੂਰ ਹੋ ਕੇ ਅਸੀਂ ਮਾਤਾ ਰਾਣੀ ਦਾ ਜਗਰਾਤਾ ਕਰੀਏ, ਮਾਤਾ ਰਾਣੀ ਦਾ ਗੁਣਗਾਨ ਕਰੀਏ, ਤਾਂ ਹੀ ਸਾਡੀ ਜ਼ਿੰਦਗੀ ਅੱਗੇ ਜਾ ਕੇ ਸਫਲ ਹੋਏਗੀ।
ਬਿਲਕੁਲ ਬਿਲਕੁਲ ਜੀ। ਸੋ ਮੁੱਲਾਪੁਰ ਗਰੀਬਦਾਸ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਥੋੜੀ ਦੇਰ ਦੇ ਵਿੱਚ ਹੀ ਜਾਗਰਣ ਸ਼ੁਰੂ ਹੋਣ ਵਾਲਾ ਹੈ, ਜਿਹਦੇ ਵਿੱਚ ਕਿ ਅ, ਮੁੱਲਾਪੁਰ ਗਰੀਬਦਾਸ ਦੇ ਰਮਨ ਮੁੱਲਾਪੁਰੀ ਜੀ, ਪ੍ਰਵੀਨ ਪੰਮੀ ਜੀ ਤੇ ਹੋਰ ਜਿਹੜੇ ਸਿੰਗਰ ਇੱਥੇ ਹਾਜ਼ਰੀ ਲਵਾਉਣਗੇ। ਸੋ ਸੰਗਤ ਦੇ ਵੱਲੋਂ ਜਿਹੜਾ ਭਰਵਾਂ ਇੱਥੇ ਹੁੰਗਾਰਾ ਮਿਲਦਾ ਹੈ, ਸੰਗਤ ਦੀ ਸ਼ਮੂਲੀਅਤ ਹੁੰਦੀ ਹੈ। ਹਰ ਸਾਲ ਮਾਤਾ ਦਰਬਾਰ ਦੇ ਵਿੱਚ ਆ ਕੇ ਸੰਗਤ ਜਿਹੜਾ ਨਵੇਂ ਸਾਲ ਦੀ ਸ਼ੁਰੂਆਤ ਕਰਦੀ ਹੈ। ਸੋ ਹੋਰ ਵੀ ਗੱਲਬਾਤ ਕਰਾਉਂਦੇ ਆ ਤੁਹਾਡੇ ਨਾਲ। ਤੁਸੀਂ ਬੋਲੋਗੇ? ਆਜੋ ਆਜੋ ਆਜੋ। ਤੁਸੀਂ ਪਿੱਛੇ ਨੂੰ ਕਾਹਤੇ ਹੁੰਦੇ ਆ? ਭੇਟ ਜਿਹੜੀ ਤੁਸੀਂ ਅਹ, ਗਾਈ ਹੈ, ਉਹ ਆਉਂਦੀ ਹੈ ਤੁਹਾਨੂੰ?
ਦੋ ਲਾਈਨਾਂ ਸੁਣਾ ਦਿਓ।
ਪਰਫ- ਪਹਿਲੀ ਪਰਫਾਰਮੈਂਸ ਹੈ ਜੋ ਕਿ ਮੈਨੂੰ O P C music devotional team ਵੱਲੋਂ ਅ, ਮੌਕਾ ਦਿੱਤਾ ਜਾ ਰਿਹਾ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਉਹਨਾਂ ਦਾ। ਤੇ ਅੱਗੇ ਵੀ ਸਾਡੀ ਭੇਟਾਂ ਆਉਣਗੀਆਂ। ਤੁਸੀਂ ਜਾ ਕੇ, ਸਭ ਨੂੰ ਬੇਨਤੀ ਹੈ ਕਿ O P C music devotional channel ਨੂੰ ਜਾ ਕੇ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਸਾਰੀ ਅਪਡੇਟ ਜੋ ਹੈ ਮਿਲਦੀ ਰਹੇ।
ਦੇਖੋ, ਤੁਹਾਡੀ ਸ਼ੁਰੂਆਤ ਨਵੇਂ ਸਾਲ ਤੇ ਹੋ ਗਈ, ਮਾਤਾ ਦੇ ਦਰਬਾਰ ਦੇ ਵਿੱਚ ਹੋ ਗਈ, ਤੇ ਕਿੱਦਾਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਵੀ ਨਵੇਂ ਸਾਲ ਦੀ ਸ਼ੁਰੂਆਤ ਵਿੱਚ ਹੀ ਮੇਰੀ ਮਾਤਾ ਦੇ ਦਰਬਾਰ ਤੇ ਹਾਜ਼ਰੀ ਲੱਗ ਰਹੀ ਹੈ, ਜੋ ਕਿ ਸਿਰਫ ਰਵੀ ਵਸ਼ਿਸ਼ਟ ਜੀ ਵੱਲੋਂ ਮੈਨੂੰ ਪਰਫਾਰਮੈਂਸ ਦੀ ਜੋ ਹੈ ਮੈਨੂੰ ਮੌਕਾ ਦਿੱਤਾ ਜਾ ਰਿਹਾ ਹੈ। ਮੈਂ ਬਹੁਤ ਧੰਨਵਾਦ।
ਸੋ ਤੁਸੀਂ ਵੀ ਜੇਕਰ ਇਹ ਵੀਡੀਓ ਦੇਖ ਰਹੇ ਹੋ, ਇਸ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਤਾਂ ਕਿ ਤੁਹਾਡਾ ਵੀ ਜਿਹੜਾ ਨਵਾਂ ਸਾਲ ਇਸੇ ਤਰ੍ਹਾਂ ਹੀ ਮਾਤਾ ਰਾਣੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਕਮੈਂਟਾਂ ਦੇ ਵਿੱਚ ਜੈ ਮਾਤਾ ਜ਼ਰੂਰ ਲਿਖਿਓ।
ਜਗਰਾਤੇ ਵਾਲੀਏ।